ਫਿਲੌਰ ਭਾਰਤ ਸਰਕਾਰ ਨੂੰ ਆਪਣੀਆਂ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਭਾਰਤ ਦੇ ਜੀਡੀਐਸ ਮੈਂਬਰਾਂ ਨੇ ਰਲ ਕੇ ਪੂਰੇ ਭਾਰਤ ਵਿੱਚ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਹੈ ਅਤੇ ਸਰਕਾਰ ਅੱਗੇ ਆਪਣੀਆਂ ਹੱਕੀ ਮੰਗਾਂ ਪੇਸ਼ ਕੀਤੀਆਂ ਹਨ। ਅੱਜ ਹੜਤਾਲ ਤੀਸਰੇ ਦਿਨ ਵਿੱਚ ਪਹੁੰਚ ਗਈ ਹੈ। ਉਹਨਾਂ ਕਿਹਾ ਹੈ ਕਿ ਹੱਕੀ ਮੰਗਾਂ ਮਨਾਉਣ ਤੱਕ ਹੜਤਾਲ ਜਾਰੀ ਰਹੇਗੀ। ਜਿਵੇਂ ਕਿ ਮੰਗ ਅੱਠ ਘੰਟੇ ਡਿਊਟੀ ਦੇ ਨਾਲ ਜੀਡੀਐਸ ਕਰਮਚਾਰੀਆਂ ਨੂੰ ਸਿਵਲ ਸੇਵਕ ਦਾ ਦਰਜਾ ਦਿੱਤਾ ਜਾਵੇ। ਕਮਲੇਸ਼ ਚੰਦਰਾ ਕਮੇਟੀ ਦੀ ਰਿਪੋਰਟ ਦੀ ਸਿਫਾਰਸ਼ ਦੇ ਅਨੁਸਾਰ ਬਾਰਾਂ, ਚੌਵੀ ਅਤੇ ਛੱਤੀ ਸਾਲ ਦੀ ਸੇਵਾ ਨੂੰ ਸੰਪੂਰਨ ਕਰਨ ਤੇ ਬਣਦਾ ਐਗਰੀਮੈਂਟ, ਤਿੰਨੇ ਵਿੱਤੀ ਸਹੂਲਤਾਂ ਦਿੱਤੀਆਂ ਜਾਣ। ਗ੍ਰੈਚੁਇਟੀ ਦੀ ਅਧਿਕਤਮ ਰਕਮ ਇੱਕ ਦਸ਼ਮਲਵ ਪੰਜ ਸਿਫਰ ਲੱਖ ਰੁਪਏ ਨੂੰ ਵਧਾ ਕੇ ਪੰਜ ਲੱਖ ਰੁਪਏ ਦੀ ਬੜ੍ਹੋਤਰੀ ਕੀਤੀ ਜਾਵੇ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਹਰ ਸਾਲ ਇੱਕ ਮਹੀਨੇ ਦੀਆਂ ਛੁੱਟੀਆਂ ਅਤੇ ਨਾ ਵਰਤੀ ਛੁੱਟੀ ਨੂੰ ਇੱਕ ਸੌ ਅੱਸੀ ਦਿਨ ਕੀਤਾ ਜਾਵੇ। ਮੈਡੀਕਲ ਸਹੂਲਤਾਂ ਪੱਕੇ ਕਰਮਚਾਰੀਆਂ ਦੀ ਤਰ੍ਹਾਂ ਅਤੇ ਉਹਨਾਂ ਦੇ ਪਰਿਵਾਰ ਨੂੰ ਮੈਡੀਕਲ ਸਹੂਲਤਾਂ ਪ੍ਰਦਾਨ ਕੀਤੀਆਂ ਜਾਣ। ਬੱਚਿਆਂ ਦੀ ਪੜ੍ਹਾਈ ਦਾ ਖਰਚਾ ਪੱਕੇ ਮੁਲਾਜ਼ਮਾਂ ਦੀ ਤਰ੍ਹਾਂ ਦਿੱਤਾ ਜਾਵੇ। ਟਾਰਗੇਟ ਦੇ ਨਾਂ ਤੇ ਕਰਮਚਾਰੀਆਂ ਦੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਇਸ ਮੌਕੇ ਤੇ ਮੱਖਣ ਸਿੰਘ ਸੂਰਜਾ ਪ੍ਰਧਾਨ, ਬਲਦੇਵ ਰਾਜ, ਮਸਤਾਨਾ ਸਿੰਘ, ਰਾਜ ਕੁਮਾਰ, ਆਤਮਾ ਸਿੰਘ, ਹੁਸਨ ਲਾਲ, ਨਸੀਬ ਲਾਲ, ਮਨਦੀਪ ਕੌਰ, ਮੋਨਿਕਾ, ਇੰਦਰ ਕਾਂਤਾ, ਸਾਹਿਲ, ਆਕਾਸ਼ਦੀਪ ਅਤੇ ਹੋਰ ਹਾਜ਼ਰ ਸਨ।
ਪ੍ਰਧਾਨ ਜੀ, ਫਿਲੌਰ ਦੇ ਡਾਕਘਰ ਦੇ ਸਾਹਮਣੇ ਤੁਸੀਂ ਧਰਨਾ ਲਾਇਆ ਇਕੱਠਿਆਂ ਹੋ ਕੇ ਚਾਲੀ ਪੰਜਾਹ ਬੰਦਿਆਂ ਦੇ ਵਿੱਚ, ਲੇਡੀਜ਼ ਵੀ ਹੈਗੀਆਂ, ਅਹ ਕੀ ਮੰਗਾਂ ਹੈਗੀਆਂ ਤੁਹਾਡੀਆਂ ਜੀ?
ਸਰ, ਸਾ- ਅਸੀਂ ਸਾਨੂੰ ਗ੍ਰਾਮ ਡਾਕ ਸੇਵਕ ਦਾ ਦਰਜਾ ਦਿੱਤਾ ਗਿਆ, ਜਿਹਨੂੰ ਜੀਡੀਐਸ ਕਹਿੰਦੇ ਆ। ਸਾਡੀ G D S All India G D S Union ਵੱਲੋਂ ਅਸੀਂ ਧਰਨਾ ਦਿੱਤਾ ਜਾਂਦੇ ਆ ਤੇ ਸਾਡੀਆਂ ਜਿਹੜੀਆਂ ਮੰਗਾਂ ਤਕਰੀਬਨ ਜਿਹੜੀਆਂ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਚੱਲ ਚੱਲਦੀਆਂ ਆ ਰਹੀਆਂ, ਜਿਵੇਂ ਕਿ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਪੱਕੇ ਮੁਲਾਜ਼ਮਾਂ ਤਰ੍ਹਾਂ ਸਾਡੀ ਅੱਠ ਘੰਟੇ ਡਿਊਟੀ ਕੀਤੀ ਜਾਵੇ, ਕਿਉਂਕਿ ਸਾਨੂੰ ਸਾਡੇ ਕੋਲੋਂ ਕੰਮ ਪੱਕੇ ਮੁਲਾਜ਼ਮਾਂ ਤੋਂ ਵੱਧ ਲਿਆ ਜਾਂਦਾ ਹੈ। ਸਾਡੀ ਜਿਹੜੀ ਗ੍ਰੈਚੁਇਟੀ ਆ ਉਹ ਪੰਜ ਲੱਖ ਦੀ ਕੀਤੀ ਜਾਵੇ, ਸਾਨੂੰ ਪੈਨਸ਼ਨ ਦੀ ਸੁਵਿਧਾ ਦਿੱਤੀ ਜਾਵੇ, ਸਾਡੇ ਜਿਹੜੇ ਦਫ਼ਤਰ ਆ ਸਾਨੂੰ ਦਿੱਤੇ ਉਹਨਾਂ ਦਾ ਸਾਨੂੰ ਰੈਂਟ ਵਗੈਰਾ ਦਿੱਤਾ ਜਾਵੇ। ਇਹ ਸਹੂਲਤਾਂ ਸਾਨੂੰ ਬਿਲਕੁਲ ਨਹੀਂ ਦਿੱਤੀਆਂ, ਨਾ ਸਾਡੇ ਕੋਈ ਘਰ ਦੀ ਮੈਡੀਕਲ, ਨਾ ਸਾਨੂੰ ਆਪਣਾ ਕੋਈ ਮੈਡੀਕਲ ਦਿੱਤਾ ਜਾਂਦਾ। ਇਹ ਸਹੂਲ ਇਹਨਾਂ ਦੇ ਕਰਕੇ ਅਸੀਂ ਜਿਹੜੇ ਧਰਨਾ ਦਿੱਤਾ ਆ। ਅਗਰ ਸਰਕਾਰ ਸਾਡੀਆਂ ਮੰਗਾਂ ਨਾ ਮੰਨੇਗੀ ਤਾਂ ਅਸੀਂ ਲਗਾਤਾਰ ਧਰਨਾ ਜਾਰੀ ਰੱਖਾਂਗੇ। ਸਾਨੂੰ ਜਿੱਥੇ ਤੱਕ ਪ੍ਰਦਰਸ਼ਨ ਕਰਨਾ ਹੋਵੇ ਕਰਾਂਗੇ, ਹੋ ਸਕਦਾ ਅਸੀਂ ਰੇਲਾਂ ਰੋਕਣ ਵੱਲ ਵੀ ਜਾਵਾਂਗੇ ਅਗਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ। ਹਾਂਜੀ।